ਕੀ ਕਹਿਣਾ ਚਾਹੋਗੇ ਮੈਮ ਜੀ?
ਅੱਜ ਅਸੀਂ as per the directions of District and Session Judge ਸਾਹਿਬ, ਅਸੀਂ ਗੁਰੂ ਨਾਨਕ ਕਾਲਜ ਮੁਕਤਸਰ ਸਾਹਿਬ ਆਏ ਹਾਂ। ਅਸੀਂ ਇੱਥੇ ਜਿਹੜੇ ਫੀਮੇਲ ਸਟਾਫ ਹੈ ਤੇ ਫੀਮੇਲ ਜਿਹੜੀਆਂ ਅ, ਬੱਚੀਆਂ ਜਿਹੜੀਆਂ ਇੱਥੇ ਸਟੂਡੈਂਟਸ ਨੇ, ਉਹਨਾਂ ਨੂੰ ਲਾਜ਼ ਬਾਰੇ ਅਵੇਅਰ ਕੀਤਾ ਹੈ। ਜਿਹੜੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ ਕਾਫੀ ਸਾਰੀਆਂ ਸਕੀਮਸ ਨੇ, ਫ੍ਰੀ ਲੀਗਲ ਏਡ ਹੈ, ਮੀਡੀਏਸ਼ਨ ਹੈ, ਕੰਪਨਸੇਸ਼ਨ ਸਕੀਮਸ ਨੇ, ਉਹ ਡਿਸਕਸ ਕੀਤੀਆਂ ਤੇ ਸੈਕਸ਼ੂਅਲ ਹਰਾਸਮੈਂਟ ਜਿਹੜੀ ਹੈ ਐਟ ਵਰਕ ਪਲੇਸ, ਉਹ ਐਕਟ ਨੂੰ ਵੀ ਡਿਸਕਸ ਕੀਤਾ। ਉਹਦੀਆਂ ਕਮੇਟੀਜ਼ ਬਾਰੇ ਇਹਨਾਂ ਨੂੰ ਦੱਸਿਆ ਕਿ ਕਮੇਟੀ ਹੋਣੀ ਜ਼ਰੂਰੀ ਹੈ ਤੇ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਅਸੀਂ ਇਹਨਾਂ ਨਾਲ ਡਿਸਕਸ ਕੀਤਾ।
ਮੈਡਮ, ਜੇ ਔਰਤਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆ ਰਹੀ ਹੈ, ਉਹ ਕਿੱਥੇ ਕਾਲ ਕਰ ਸਕਦੇ ਜਾਂ ਕਿਹਨੂੰ ਮਿਲ ਸਕਦੇ?
ਦੇਖੋ, ਜੇ ਲਾਅ ਦੇ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਹੈ ਤਾਂ ਉਹ ਪੰਦਰਾਂ ਇੱਕ ਸੌ ਸਾਡਾ ਟੋਲ ਫ੍ਰੀ ਨੰਬਰ ਹੈ, ਉੱਥੇ ਕਾਲ ਕਰ ਸਕਦੇ ਨੇ। ਅਦਰਵਾਈਜ਼ ਉਹ ਵਿਮਨ ਹੈਲਪਲਾਈਨ ਨੰਬਰ ਤੇ ਜਾਂ ਪੁਲਿਸ ਸਟੇਸ਼ਨ ਦੇ ਵਿੱਚ ਕਦੇ ਵੀ ਕਾਲ ਕਰਕੇ ਆਪਣੀ ਜਿਹੜੀ ਹੈਲਪ ਉਹ ਲੈ ਸਕਦੇ।
ਲੋਕ ਅਦਾਲਤ ਕਦੋਂ ਲੱਗਣ ਜਾ ਰਹੀ ਹੈ ਜੀ?
ਲੋਕ ਅਦਾਲਤ ਜਿਹੜੀ ਹੈ ਨੈਕਸਟ ਚੌਦਾਂ ਨੌ ਨੂੰ ਲੱਗਣ ਜਾ ਰਹੀ ਹੈ ਤੇ ਉਹਦੇ 'ਚ ਜਿਵੇਂ ਅ, ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੈਕਸਿਮਮ ਕੇਸਿਸ ਜਿਹੜੇ ਸਿਵਲ ਕੇਸਿਸ ਨੇ, ਕ੍ਰਿਮੀਨਲ ਜਿਹੜੇ ਸਮਝੌਤਾ ਹੋਣਯੋਗ ਕੇਸਿਸ ਨੇ, ਇੱਕ ਸੌ ਅਠੱਤੀ ਵਾਲੇ ਕੇਸਿਸ ਨੇ ਤੇ ਜਿਹੜੇ ਫੈਮਿਲੀ ਡਿਸਪਿਊਟਸ ਨੇ, ਇਹ ਸਾਰੇ ਕੇਸਿਸ ਅਸੀਂ ਟੇਕ ਅਪ ਕਰਾਂਗੇ ਚੌਦਾਂ ਨੌ ਨੂੰ। ਮੈਕਸਿਮਮ ਲੋਕ ਜਿਹੜੇ ਨੇ ਆਪਣੇ ਕੇਸਿਸ ਚੌਦਾਂ ਨੌ ਵਾਲੀ ਲੋਕ ਅਦਾਲਤ 'ਚ ਖਤਮ ਕਰਵਾਉਣ।
ਮੈਡਮ, ਫੈਮਿਲੀ ਡਿਸਪਿਊਟ ਜਿਹੜੇ ਬੜੇ ਲੰਮੇ ਸਮੇਂ ਤੋਂ ਕੇਸ ਚੱਲਦੇ ਰਹਿ ਰਹੇ ਆ ਔਰ ਸਾਡੇ ਕੋਲ ਵੀ ਲੇਡੀਜ਼ ਆਉਂਦੇ ਆ, ਉਹ ਕਹਿੰਦੇ ਵੀ ਸਾਡਾ ਕੁਝ ਨਹੀਂ ਬਣਿਆ, ਤੇ ਉਸ ਦਾ ਕੀ ਰੀਜ਼ਨ ਹੋ ਜਾਂਦਾ, ਕੀ ਕਾਰਨ ਹੁੰਦਾ, ਕਿੱਥੋਂ ਅਪਰੋਚ ਕਰਨਾ?
ਦੇਖੋ, ਜਿਹੜੀ ਅਪਰੋਚ ਤੋਂ ਉਹ ਜਿਹੜੇ ਫੈਮਿਲੀ ਕੋਰਟ ਆਪਣੇ ਡਿਸਟ੍ਰਿਕਟ ਦੇ ਵਿੱਚ ਇੱਕ ਹੈਗੀ ਹੈ, ਕੁਛ ਦਿਨ ਉਹ ਹਫਤੇ ਦੇ ਇੱਕ ਦਿਨ ਜਿਵੇਂ ਗਿੱਦੜਬਾਹਾ ਜਾਂਦੇ ਨੇ ਜੱਜ ਸਾਹਿਬ, ਤੇ ਆਪਣੇ ਮਲੋਟ ਸਬ ਡਿਵੀਜ਼ਨ ਤੇ ਜਾਂਦੇ ਨੇ ਤੇ ਦੋ ਦਿਨ ਆਪਣੇ ਜੱਜ ਸਾਹਿਬ ਇੱਥੇ ਮੁਕਤਸਰ ਸਾਹਿਬ ਬੈਠਦੇ ਨੇ। ਕੋਰਟ ਇੱਕ ਹੈ ਤੇ ਕੇਸਿਸ ਬਹੁਤ ਜ਼ਿਆਦਾ ਨੇ ਤੇ ਇਸ ਲਈ ਥੋੜ੍ਹਾ ਬਹੁਤ ਡਿਲੇ ਹੋ ਸਕਦੀ ਹੈ, ਪਰ ਉਹ ਜੇ ਕਿਸੇ ਵੀ ਫੀਮੇਲ ਨੂੰ ਕੋਈ ਵੀ ਪ੍ਰੋਬਲਮ ਹੈ ਤਾਂ ਉਹ ਆਪਣਾ ਫੈਮਿਲੀ ਕੋਰਟ ਦੇ ਵਿੱਚ ਫੈਮਿਲੀ ਨਾਲ ਸੰਬੰਧਿਤ ਡਿਸਪਿਊਟ ਹੈ ਉਹ ਕਰ ਸਕਦੇ ਨੇ।
ਮੈਡਮ ਜੀ, ਜਿਵੇਂ ਕਿ ਪੰਚਾਇਤੀ ਤੌਰ ਤੇ ਕੋਈ ਰਾਜੀਨਾਮੇ ਕਰਾਏ ਜਾਂਦੇ, ਕੀ ਕੋਰਟ 'ਚ ਵੀ ਇਸ ਤਰ੍ਹਾਂ ਦੀ ਕੋਈ ਸੁਵਿਧਾ ਮਿਲ ਸਕਦੀ ਹੈ?
ਦੇਖੋ, ਜਿਵੇਂ ਮੈਂ ਅੱਜ ਇਹਨਾਂ ਨੂੰ ਬੱਚਿਆਂ ਨੂੰ ਵੀ ਦੱਸਿਆ ਕਿ ਪ੍ਰੀ ਇੰਸਟੀਟਿਊਸ਼ਨ ਮੀਡੀਏਸ਼ਨ ਹੈ, ਕੇਸ ਪਾਉਣ ਤੋਂ ਪਹਿਲਾਂ ਜਿਹੜੀ ਹੈ ਮੀਡੀਏਸ਼ਨ ਉਹ ਅਸੀਂ ਕਰਵਾ ਦਿੰਦੇ ਹਾਂ ਤੇ ਜੇ ਕੋਈ ਕੇਸ ਪੈਂਡਿੰਗ ਪਿਆ ਹੈਗਾ ਤਾਂ ਉਹ ਵੀ ਜੱਜ ਸਾਹਿਬ ਸਾਨੂੰ ਮੀਡੀਏਸ਼ਨ ਸੈਂਟਰ ਦੇ ਵਿੱਚ ਕੇਸ ਭੇਜ ਦਿੰਦੇ ਨੇ ਤੇ ਅਸੀਂ ਉੱਥੇ ਵੀ ਸਮਝੌਤਾ ਕਰਾ ਦਿੰਦੇ ਹਾਂ ਤੇ ਸਮਝੌਤੇ ਤੋਂ ਬਾਅਦ ਜਿਹੜਾ ਹੈ ਕੋਰਟ ਦੀ ਡਿਕਰੀ ਦੇ ਕੋਰਟ ਦੀ ਸਟੈਂਪ ਜ਼ਰੂਰੀ ਹੈ ਉਹਦੇ ਤੇ।
ਮੈਡਮ, ਜਿਵੇਂ ਡਰੱਗ ਦਾ ਵੀ ਉਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਗਈ ਹੈ?
ਹਾਂਜੀ, ਅਸੀਂ ਸਾਡੀ ਕੰਪੇਨ ਸਪੈਸ਼ਲ ਚੱਲ ਰਹੀ ਹੈ as per the directions of Punjab State Legal Service Authority ਬੱਚਿਆਂ ਨੂੰ ਅਸੀਂ ਦੱਸਿਆ ਹੈ, ਐਨ ਡੀ ਪੀ ਐਸ ਐਕਟ ਬਾਰੇ ਦੱਸਿਆ ਕਿ ਉਹਨਾਂ ਨੂੰ ਇਹੀ ਕਿਹਾ ਹੈ ਕਿ ਆਪਣੀ ਕੋਸ਼ਿਸ਼ ਕਰੋ ਕਿ ਤੁਸੀਂ ਡਰੱਗਸ ਤੋਂ ਦੂਰ ਰਹੋ, ਕਿਉਂਕਿ ਡਰੱਗਸ ਦੇ ਨਾਲ ਜਿਹੜਾ ਸੁਸਾਇਟੀ ਆਪਣੀ ਖਤਮ ਹੋ ਰਹੀ ਹੈ, ਸਪੈਸ਼ਲੀ ਪੰਜਾਬ ਦੇ ਵਿੱਚ ਡਰੱਗਸ ਦਾ ਕਾਫੀ ਜ਼ਿਆਦਾ ਬੁਰਾ ਅਸਰ ਹੋ ਰਿਹਾ ਹੈ, ਤੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਵੀ ਅੱਜ ਜਾਣਕਾਰੀ।
ਮੈਡਮ, ਇੱਕ ਜਿਵੇਂ ਮੰਨ ਲਓ ਸੱਠ ਸਾਲ ਤੋਂ ਉੱਪਰ ਬਜ਼ੁਰਗ ਹੈ, ਜਿਵੇਂ ਐਸਡੀਐਮ ਸਾਹਿਬ ਦੇ ਇੱਕ ਕੇਸ ਚੱਲਦੇ ਆ ਬਜ਼ੁਰਗਾਂ ਦੀ ਸਾਂਭ ਸੰਭਾਲ ਵਾਸਤੇ, ਕੀ ਆਪਣੀ ਕੋਰਟ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਹੈ?
ਨਹੀਂ, ਉਹ ਸਪੈਸ਼ਲ ਐਕਟ ਬਣਿਆ ਹੋਇਆ, ਪਾਵਰ ਜਿਹੜੀਆਂ ਐਸਡੀਐਮ ਸਾਹਿਬ ਨੂੰ ਦਿੱਤੀਆਂ ਹੋਈਆਂ ਨੇ, ਪਰ ਜੇ ਉੱਥੇ ਕਿਸੇ ਨੂੰ ਵਕੀਲ ਚਾਹੀਦਾ ਹੈ ਤਾਂ ਉਹ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਉਹਨਾਂ ਨੂੰ ਵਕੀਲ ਪ੍ਰੋਵਾਈਡ ਕਰ ਸਕਦੀ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਸ ਸੰਬੰਧ 'ਚ?
ਪਬਲਿਕ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਮੈਕਸਿਮਮ ਕੇਸਿਸ ਨੇ ਜਿਹੜੇ ਪ੍ਰੀ ਇੰਸਟੀਟਿਊਸ਼ਨ ਮੀਡੀਏਸ਼ਨ ਦੇ ਨਾਲ ਖਤਮ ਕਰੋ, ਤੁਹਾਨੂੰ ਕੋਰਟ ਦੇ ਵਿੱਚ ਆਉਣ ਦੀ ਲੋੜ ਹੀ ਨਾ ਪਵੇ, ਕਿਉਂਕਿ ਜੇ ਜ਼ਿਆਦਾ ਕੇਸਿਸ ਕੋਰਟ ਦੇ ਵਿੱਚ ਆਉਂਦੇ ਨੇ ਤਾਂ ਇਹਦੇ ਨਾਲ ਕੋਰਟਸ 'ਤੇ ਵੀ ਬਰਡਨ ਪੈਂਦਾ ਹੈ ਤੇ ਜਿਹੜੇ ਪਾਰਟੀਜ਼ ਨੇ ਉਹਨਾਂ 'ਤੇ ਵੀ ਫਾਈਨੈਂਸ਼ੀਅਲ ਬਰਡਨ ਪੈਂਦਾ।